ਅਗਲੀ ਗੱਲ ਨਾਲ ਨਾਲ ਇਸ਼ਾਰਾ ਸਮਝੋ ਕਿ ਬਿੱਲੀ ਚੂਹੇ ਖਾ ਗਈ ਏ, ਬਿੱਲੀ ਚੂਹੇ ਖਾ ਗਈ ਏ, ਹੋ ਗਲ ਵਿੱਚ ਟੱਲੀ ਬੰਨ੍ਹਣੀ ਹੁਣ ਜਾਗਰਤੀ ਆ ਗਈ ਏ। ਹੋ ਗਲ ਵਿੱਚ ਟੱਲੀ ਬੰਨ੍ਹਣੀ ਹੁਣ ਜਾਗਰਤੀ ਆ ਗਈ ਏ। ਜੇ ਚੰਗੀ ਲੱਗੇ ਤਾਂ ਤਾੜੀਆਂ ਦੇ ਨਾਲ ਅੰਦਰ ਆਵਾਜ਼ ਪਹੁੰਚਣੀ ਚਾਹੀਦੀ ਹੈ ਕਿ ਹੁੰਦਾ gud nalo Ishq Mitha, ਹੁੰਦਾ gud nalo Ishq Mitha, ਉਹ ਜ਼ਹਿਰ ਨਾਲੋਂ ਕੌੜੇ ਬੰਦੇ ਨੇ ਵੱਡਾ ਸਿਆਸਤਾਂ ਦਾ ਜਾਲ ਡਿੱਠਾ।
ਹਾਏ ਕੱਚ ਦਾ ਗਲਾਸ ਟੁੱਟਿਆ, ਹਾਏ ਕੱਚ ਦਾ ਗਲਾਸ ਟੁੱਟਿਆ, ਹੋ ਕਾਮਿਆਂ ਦੀ ਮਿਹਨਤ ਨੂੰ ਇਹਨਾਂ ਡਾਕੂਆਂ ਨੇ ਬਹੁਤ ਲੁੱਟਿਆ। ਕਾਮਿਆਂ ਦੀ ਮਿਹਨਤ ਨੂੰ ਇਹਨਾਂ ਡਾਕੂਆਂ ਨੇ ਬਹੁਤ ਲੁੱਟਿਆ। ਹੋਵੇ ਸੁੰਡੀ ਦਾ ਖੇਤਾਂ ਚੋਂ ਖਾਤਮਾ, ਹੋਵੇ ਸੁੰਡੀ ਦਾ ਖੇਤਾਂ ਚੋਂ ਖਾਤਮਾ, ਉਹ ਲੋਟੂਆਂ ਨੂੰ ਢੋਈ ਨਾ ਮਿਲੇ, ਸਿੱਧੀ ਨਰਕਾਂ ਨੂੰ ਜਾਵੇ ਆਤਮਾ, ਸਿੱਧੀ ਨਰਕਾਂ ਨੂੰ ਜਾਵੇ ਆਤਮਾ। ਕਿ ਪਿੱਠ ਉੱਤੇ ਖਾਧੀ ਸੋਟੀ ਦਾ, ਕਿ ਪਿੱਠ ਉੱਤੇ ਖਾਧੀ ਸੋਟੀ ਦਾ, ਅਸਾਂ ਕੀ ਅੰਬਾਨੀ ਬਣਨਾ, ਇਹ ਮਸਲਾ ਰੋਟੀ ਦਾ। ਅਸਾਂ ਕੀ ਅੰਬਾਨੀ ਬਣਨਾ, ਸਭ ਮਸਲਾ ਰੋਟੀ ਦਾ। ਨਾਨਕ ਜੀ ਮੁੜ ਆਵੋ, ਬਾਬਰਾਂ ਨੇ ਅੱਤ ਚੁੱਕ ਲਈ, ਹਿੱਕ ਤਾਣ ਕੇ ਖਲੋ ਜਾਵੋ। ਬਾਬਰਾਂ ਨੇ ਅੱਤ ਚੁੱਕ ਲਈ, ਹਿੱਕ ਤਾਣ ਕੇ ਖਲੋ ਜਾਵੋ। ਕਿ ਗੁਰਲਾਲ ਤਾਂ ਸੱਚ ਲਿਖਦਾ, ਗੁਰਲਾਲ ਤਾਂ ਸੱਚ ਲਿਖਦਾ, ਉਹ ਮੰਡੀ ਦੇ ਵਪਾਰੀ ਠੱਗ ਨੇ, ਇੱਥੇ ਝੂਠ ਤੇ ਫਰੇਬ ਵਿਕਦਾ। ਮੰਡੀ ਦੇ ਵਪਾਰੀ ਠੱਗ ਨੇ, ਇੱਥੇ ਝੂਠ ਤੇ ਫਰੇਬ ਵਿਕਦਾ।
ਸੋਹਣਾ ਫੁੱਲ ਮੁਰਝਾਵੇ ਜੀ, ਸੋਹਣਾ ਫੁੱਲ ਮੁਰਝਾਵੇ ਜੀ, ਕਾਮਿਆਂ ਦੀ ਕਾਹਦੀ ਜ਼ਿੰਦਗੀ, ਭੈੜਾ ਹਾਕਮ ਸਤਾਵੇ ਜੀ। ਕਾਮਿਆਂ ਦੀ ਕਾਹਦੀ ਜ਼ਿੰਦਗੀ, ਭੈੜਾ ਹਾਕਮ ਸਤਾਵੇ ਜੀ। ਨਾਲ ਨਾਲ ਸਾਥ ਹੀ ਦਿੰਦੇ ਰਹੋ। ਬੱਦਲਾਂ ਤੋਂ ਮੀਂਹ ਵਰਦਾ, ਬੱਦਲਾਂ ਤੋਂ ਮੀਂਹ ਵਰਦਾ, ਹੋਏ ਅੱਖੀਆਂ ਚੋਂ ਹੰਝੂ ਕਿਰਦੇ, ਹੁਕਮਰਾਨ ਮਨ ਆਈਆਂ ਕਰਦਾ। ਹੋਏ ਅੱਖੀਆਂ ਚੋਂ ਹੰਝੂ ਕਿਰਦੇ, ਹੁਕਮਰਾਨ ਮਨ ਆਈਆਂ ਕਰਦਾ। ਅਗਲੀ ਗੱਲ ਨਾਲ ਨਾਲ ਇਸ਼ਾਰਾ ਸਮਝੋ ਕਿ ਬਿੱਲੀ ਚੂਹੇ ਖਾ ਗਈ ਏ, ਬਿੱਲੀ ਚੂਹੇ ਖਾ ਗਈ ਏ, ਹੋ ਗਲ ਵਿੱਚ ਟੱਲੀ ਬੰਨ੍ਹਣੀ ਹੁਣ ਜਾਗਰਤੀ ਆ ਗਈ ਏ। ਹੋ ਗਲ ਵਿੱਚ ਟੱਲੀ ਬੰਨ੍ਹਣੀ ਹੁਣ ਜਾਗਰਤੀ ਆ ਗਈ ਏ। ਅਸਾਂ ਵਾਧੂ ਜਰ ਰੱਖਿਆ, ਅਸਾਂ ਵਾਧੂ ਜਰ ਰੱਖਿਆ, ਉਹ ਹੱਕ ਸਾਡੇ ਖੋਣ ਨਹੀਂ ਦੇਣੇ, ਸੀਸ ਤਲੀ ਉੱਤੇ ਧਰ ਰੱਖਿਆ।
ਰੱਖ ਛੱਡਿਆ।
ਹੋ ਹੱਕ ਸਾਡੇ ਖੋਣ ਨਹੀਂ ਦੇਣੇ, ਸੀਸ ਤਲੀ ਉੱਤੇ ਧਰ ਰੱਖਿਆ। ਅਗਲੀ ਗੱਲ ਜੀ, ਜੇ ਸਮਝ ਆ ਜੇ ਨਾ, ਜੇ ਚੰਗੀ ਲੱਗੇ ਤਾਂ ਤਾੜੀਆਂ ਦੇ ਨਾਲ ਅੰਦਰ ਆਵਾਜ਼ ਪਹੁੰਚਣੀ ਚਾਹੀਦੀ ਹੈ ਕਿ ਹੁੰਦਾ gud nalo Ishq Mitha, ਹੁੰਦਾ gud nalo Ishq Mitha, ਉਹ ਜ਼ਹਿਰ ਨਾਲੋਂ ਕੌੜੇ ਬੰਦੇ ਨੇ, ਵੱਡਾ ਸਿਆਸਤਾਂ ਦਾ ਜਾਲ ਡਿੱਠਾ।
ਆ ਨਾਲ ਕੌੜੇ ਬੰਦੇ ਨੇ।
ਉਹ ਜ਼ਹਿਰ ਨਾਲੋਂ ਕੌੜੇ ਬੰਦੇ ਨੇ, ਵੱਡਾ ਸਿਆਸਤਾਂ ਦਾ ਜਾਲ ਡਿੱਠਾ। ਹੋ ਕੋਠੇ ਤੇ ਇੱਲ ਵੀਰ ਨੂੰ, ਕੋਠੇ ਤੇ ਇੱਲ ਵੀਰ ਨੂੰ, ਹੋ ਏਕੇ ਨੂੰ ਬਣਾਈ ਰੱਖਿਓ, ਜਰਾ ਛੱਡਿਓ ਨਾ ਢਿੱਲ ਵੀਰ ਨੂੰ। ਹੋ ਏਕੇ ਨੂੰ ਬਣਾਈ ਰੱਖਿਓ, ਜਰਾ ਛੱਡਿਓ ਨਾ ਢਿੱਲ ਵੀਰ ਨੂੰ।
ਇਹਨੂੰ
ਜੰਗਲਾਂ ਵਿੱਚ ਖੂਹ ਪੁੱਟਿਆ, ਜੰਗਲਾਂ ਵਿੱਚ ਖੂਹ ਪੁੱਟਿਆ, ਹੋ ਪਾਣੀ ਤਾਂ ਸੀ ਕੀ ਦੇਵਣਾ, ਕਿਰਤੀਆਂ ਨੂੰ ਵਿੱਚ ਸੁੱਟਿਆ।
ਆ
ਹੋ ਪਾਣੀ ਤਾਂ ਸੀ ਕੀ ਦੇਵਣਾ, ਕਿਰਤੀਆਂ ਨੂੰ ਵਿੱਚ ਸੁੱਟਿਆ। ਤੇ ਅਗਲੀ ਗੱਲ ਮੈਂ ਜਿਹੜੀ ਕਰਨ ਜਾ ਰਿਹਾ ਜੀ, ਖੇਤਾਂ 'ਚ ਖੜੇ ਡਰ ਨੇ, ਖੇਤਾਂ 'ਚ ਖੜੇ ਡਰ ਨੇ, ਹੋ ਮਹਿਕਮੇ ਤਾਂ ਖਾਲੀ ਦਿਸਦੇ, ਬਸ ਸੜਕਾਂ ਦੇ ਉੱਤੇ ਧਰਨੇ। ਹੋ ਮਹਿਕਮੇ ਤਾਂ ਖਾਲੀ ਦਿਸਦੇ, ਬਸ ਸੜਕਾਂ ਦੇ ਉੱਤੇ ਧਰਨੇ।
ਤੇ ਖਾਲੀ
ਹੋ ਮੈਂ ਮਾਰਦਾ ਨੀ ਗੱਪ ਦੋਸਤੋ, ਮੈਂ ਮਾਰਦਾ ਨੀ ਗੱਪ ਦੋਸਤੋ, ਵੈਕੈਂਸੀਆਂ ਤਾਂ ਠੇਕੇ ਖਾ ਗਏ, ਸਾਰਾ ਸਿਸਟਮ ਠੱਪ ਦੋਸਤੋ।
ਆ
ਹੋ ਵੈਕੈਂਸੀਆਂ ਤਾਂ ਠੇਕੇ ਖਾ ਗਏ, ਸਾਰਾ ਸਿਸਟਮ ਠੱਪ ਦੋਸਤੋ। ਅੱਜ ਰੋਂਦੀ ਐ ਅੱਖ ਮਿੱਤਰੋ, ਅੱਜ ਰੋਂਦੀ ਐ ਅੱਖ ਮਿੱਤਰੋ, ਉਹ ਸਾਰਾ ਦੇਸ਼ ਵੇਚ ਛੱਡਿਆ, ਪਿੱਛੇ ਬਚਿਆ ਨਾ ਕੱਖ ਮਿੱਤਰੋ।
ਤੇਰੋ।
ਉਹ ਸਾਰਾ ਦੇਸ਼ ਵੇਚ ਛੱਡਿਆ, ਪਿੱਛੇ ਬਚਿਆ ਨਾ ਕੱਖ ਮਿੱਤਰੋ। ਹਾਏ ਕੱਚ ਦਾ ਗਲਾਸ ਟੁੱਟਿਆ।
ਮੈਂ ਮਾਰਦਾ ਨਹੀਂ ਗੱਪ ਦੋਸਤੋ, ਮੈਂ ਮਾਰਦਾ ਨਹੀਂ ਗੱਪ ਦੋਸਤੋ, ਉਹ ਨੌਕਰੀ ਤਾਂ ਠੇਕੇ ਖਾ ਗਏ, ਸਾਰਾ ਸਿਸਟਮ ਠੱਪ ਦੋਸਤੋ। ਵੈਕੈਂਸੀਆਂ ਤਾਂ ਠੇਕੇ ਖਾ ਗਏ, ਸਾਰਾ ਸਿਸਟਮ ਠੱਪ ਦੋਸਤੋ। ਅੱਜ ਰੋਂਦੀ ਐ ਅੱਖ ਮਿੱਤਰੋ, ਅੱਜ ਰੋਂਦੀ ਐ ਅੱਖ ਮਿੱਤਰੋ, ਉਹ ਸਾਰਾ ਦੇਸ਼ ਵੇਚ ਛੱਡਿਆ, ਪਿੱਛੇ ਬਚਿਆ ਨਾ ਕੱਖ ਮਿੱਤਰੋ। ਸਾਰਾ ਦੇਸ਼ ਵੇਚ ਛੱਡਿਆ, ਪਿੱਛੇ ਬਚਿਆ ਨਾ ਕੱਖ ਮਿੱਤਰੋ। ਹਾਏ ਕੱਚ ਦਾ ਗਲਾਸ ਟੁੱਟਿਆ, ਹਾਏ ਕੱਚ ਦਾ ਗਲਾਸ ਟੁੱਟਿਆ, ਹੋ ਕਾਮਿਆਂ ਦੀ ਮਿਹਨਤ ਨੂੰ ਇਹਨਾਂ ਡਾਕੂਆਂ ਨੇ ਬਹੁਤ ਲੁੱਟਿਆ। ਕਾਮਿਆਂ ਦੀ ਮਿਹਨਤ ਨੂੰ ਇਹਨਾਂ ਡਾਕੂਆਂ ਨੇ ਬਹੁਤ ਲੁੱਟਿਆ। ਕਿ ਕੁਹਾੜਿਆਂ ਨੇ ਰੁੱਖ ਵੱਢਿਆ, ਕੁਹਾੜਿਆਂ ਨੇ ਰੁੱਖ ਵੱਢਿਆ, ਸਾਡੀ ਪੈਨਸ਼ਨ ਦਾ ਹਿੱਸਾ ਤੁਸਾਂ ਜੂਏ ਵਿੱਚ ਲਾ ਛੱਡਿਆ। NPS ਬਾਰੇ ਗੱਲ ਹੈ ਜੀ। ਕਿ ਕੁਹਾੜਿਆਂ ਨੇ ਰੁੱਖ ਵੱਢਿਆ, ਸਾਡੀ ਪੈਨਸ਼ਨ ਦਾ ਹਿੱਸਾ ਤੁਸਾਂ ਜੂਏ ਵਿੱਚ ਲਾ ਛੱਡਿਆ। ਕਹਿੰਦੇ ਹੋਵੇ ਸੁੰਡੀ ਦਾ ਖੇਤਾਂ ਚੋਂ ਖਾਤਮਾ, ਹੋਵੇ ਸੁੰਡੀ ਦਾ ਖੇਤਾਂ ਚੋਂ ਖਾਤਮਾ, ਉਹ ਲੋਟੂਆਂ ਨੂੰ ਢੋਈ ਨਾ ਮਿਲੇ, ਸਿੱਧੀ ਨਰਕਾਂ ਨੂੰ ਜਾਵੇ ਆਤਮਾ, ਸਿੱਧੀ ਨਰਕਾਂ ਨੂੰ ਜਾਵੇ ਆਤਮਾ। ਕੰਧ ਓਹਲੇ ਬੈਠਾ ਬਿੱਲਾ ਏ, ਕੰਧ ਓਹਲੇ ਬੈਠਾ ਬਿੱਲਾ ਏ, ਮਿੱਤਰੋ ਵੀ ਪੈਣਾ ਕੱਢਣਾ ਜਿਹਦੀ ਧੌਣ ਵਿੱਚ, ਬੋਲ ਦਿਆ ਕਰੋ ਨਾਲ ਜੀ, ਜਿਹਦੀ ਧੌਣ ਵਿੱਚ ਕਿੱਲਾ ਏ। ਮਲ ਮਲ ਦੇ ਰੁਮਾਲਾਂ ਦੀ, ਮਲ ਮਲ ਦੇ ਰੁਮਾਲਾਂ ਦੀ, ਉਹ ਭੁੱਖ ਨਹੀਂ ਓ ਸੋਹਣੀ ਸੇਜ ਦੀ, ਗੱਲ ਢਿੱਡ ਦੇ ਸਵਾਲਾਂ ਦੀ, ਗੱਲ ਢਿੱਡ ਦੇ ਸਵਾਲਾਂ ਦੀ। ਨਾਲ ਸਾਥ ਦੇ ਦਿਓ, ਗਲਾ ਖਰਾਬ ਹੈ ਤੇ ਨਾਲ ਮੈਨੂੰ ਵੀ ਮਿਲ ਜੂ ਥੋੜ੍ਹਾ ਸਾਹ। ਕਿ ਪਿੱਠ ਉੱਤੇ ਖਾਧੀ ਸੋਟੀ ਦਾ, ਕਿ ਪਿੱਠ ਉੱਤੇ ਖਾਧੀ ਸੋਟੀ ਦਾ, ਅਸਾਂ ਕੀ ਅੰਬਾਨੀ ਬਣਨਾ, ਇਹ ਮਸਲਾ ਰੋਟੀ ਦਾ। ਅਸਾਂ ਕੀ ਅੰਬਾਨੀ ਬਣਨਾ, ਸਭ ਮਸਲਾ ਰੋਟੀ ਦਾ। ਕਿ ਕੰਡੇ ਹੁੰਦੇ ਨੇ ਗੁਲਾਬਾਂ ਨੂੰ, ਅਮਲਿੰਦੂ ਜੀ ਗੱਲ ਕਰਕੇ ਗਏ ਸੀਗੇ ਪੜ੍ਹਾਈ ਬਾਰੇ, ਸਟੱਡੀ ਬਾਰੇ, ਕਿ ਕੰਡੇ ਹੁੰਦੇ ਨੇ ਗੁਲਾਬਾਂ ਨੂੰ, ਐਵੇਂ ਨਾ ਮੂਰਖ ਬਣੀਏ, ਆਓ ਚੁੱਕੀਏ ਕਿਤਾਬਾਂ ਨੂੰ, ਨੀਤੀਆਂ ਨੂੰ ਸਮਝੀਏ ਤਾਂ ਸਹੀ, ਆਓ ਚੁੱਕੀਏ ਕਿਤਾਬਾਂ ਨੂੰ। ਉੱਚੇ ਮਹਿਲਾਂ ਨੇ ਢਹਿ ਜਾਣਾ, ਉੱਚੇ ਮਹਿਲਾਂ ਨੇ ਢਹਿ ਜਾਣਾ, ਉਹ ਤੁਸਾਂ ਸਾਡੇ ਹੱਕ ਨਾ ਮਾਰੋ, ਫਿਰ ਰੌਲਾ ਕਾਹਦਾ ਰਹਿ ਜਾਣਾ, ਫਿਰ ਰੌਲਾ ਕਾਹਦਾ ਰਹਿ ਜਾਣਾ। ਕਿ ਨਾਨਕ ਜੀ ਮੁੜ ਆਵੋ, ਉਹ ਨਾਨਕ ਜੀ ਮੁੜ ਆਵੋ, ਬਾਬਰਾਂ ਨੇ ਅੱਤ ਚੁੱਕ ਲਈ, ਹਿੱਕ ਤਾਣ ਕੇ ਖਲੋ ਜਾਵੋ। ਬਾਬਰਾਂ ਨੇ ਅੱਤ ਚੁੱਕ ਲਈ, ਹਿੱਕ ਤਾਣ ਕੇ ਖਲੋ ਜਾਵੋ। ਥੋੜ੍ਹੀ ਕੱਚ ਦੀ ਮਿਆਦ ਹੁੰਦੀ ਹੈ, ਥੋੜ੍ਹੀ ਕੱਚ ਦੀ ਮਿਆਦ ਹੁੰਦੀ ਹੈ, ਕਿ ਮਰੇ ਨਾ ਜ਼ਮੀਰ ਸਾਥੀਓ, ਜ਼ਿੰਦਗੀ ਜਿੰਦਾਬਾਦ ਹੁੰਦੀ ਹੈ। ਮਰੇ ਨਾ ਜ਼ਮੀਰ ਸਾਥੀਓ, ਜ਼ਿੰਦਗੀ ਜਿੰਦਾਬਾਦ ਹੁੰਦੀ ਹੈ। ਕਦੇ ਹਿੰਮਤ ਨਾ ਹਾਰੀਏ, ਕਦੇ ਹਿੰਮਤ ਨਾ ਹਾਰੀ ਹੈ, ਯੋਧਿਆਂ ਨੂੰ ਲਾਲ ਹੈ ਸਲਾਮ, ਜਿਨ੍ਹਾਂ ਜ਼ਿੰਦਗੀ ਵਾਰੀ ਹੈ। ਯੋਧਿਆਂ ਨੂੰ ਲਾਲ ਹੈ ਸਲਾਮ, ਜਿਨ੍ਹਾਂ ਜ਼ਿੰਦਗੀ ਵਾਰੀ ਹੈ ਕਿ ਗੁਰਲਾਲ ਤਾਂ ਸੱਚ ਲਿਖਦਾ ਹੈ, ਗੁਰਲਾਲ ਤਾਂ ਸੱਚ ਲਿਖਦਾ ਹੈ, ਉਹ ਮੰਡੀ ਦੇ ਵਪਾਰੀ ਠੱਗ ਨੇ, ਇੱਥੇ ਝੂਠ ਤੇ ਫਰੇਬ ਵਿਕਦਾ ਹੈ। ਮੰਡੀ ਦੇ ਵਪਾਰੀ ਠੱਗ ਨੇ, ਇੱਥੇ ਝੂਠ ਤੇ ਫਰੇਬ ਵਿਕਦਾ ਹੈ। ਕਿ ਅਸੀਂ ਉਹ ਵੱਡਿਆਂ ਨੂੰ ਕਹਿਣਾ ਚਾਹੁੰਦੇ ਹਾਂ ਜਿਹੜੇ ਸਾਡੇ ਹੱਕਾਂ ਤੇ ਡਾਕਾ ਮਾਰਦੇ ਨੇ, ਕੀ ਕਹਿਣਾ ਚਾਹੁੰਦੇ ਹਾਂ ਕਿ मज़दूर हूँ मैं, मज़दूर हूँ मैं, गुनहगार तो नहीं, मज़दूर हूँ मैं, गुनहगार तो नहीं, अरे काम करता हूँ भाई, बेकार तो नहीं, काम करता हूँ भाई, बेकार तो नहीं। तुम चाहते हो मुझे अपने पैरों तले रौंदना, तुम चाहते हो मुझे अपने पैरों तले रौंदना, ओ तुमसे बड़ा देखा कोई मक्कार तो नहीं, तुमसे बड़ा देखा कोई मक्कार तो नहीं। ਆਖਰੀ ਗੱਲ ਕਹਿਣ ਜਾ ਰਿਹਾ ਜੀ ਕਿ आज़ादी है इस देश में, मैं मानता हूँ, आज़ादी है इस देश में, मैं मानता हूँ, आज़ाद देश को लूटने का तू हकदार तो नहीं, आज़ाद देश को लूटने का तू हकदार तो नहीं, मज़दूर हूँ मैं, गुनहगार तो नहीं। ਲਾਸਟ ਗੱਲ, ਇੱਕ ਸੁਨੇਹਾ ਪੰਜਾਬੀ ਦੇ ਵਿੱਚ। ਬਹੁਤ ਕੁਰਬਾਨੀਆਂ ਕਰ ਲਈਆਂ, ਅੱਜ ਕੁਰਬਾਨੀਆਂ ਦਾ ਦੌਰ ਨਹੀਂ, ਅੱਜ ਦੌਰ ਹੈ ਨੀਤੀਆਂ ਨੂੰ ਸਮਝਣ ਦਾ। ਅੱਜ ਦੌਰ ਹੈ ਨੀਤੀਆਂ ਦੀ ਪੜਚੋਲ ਕਰਕੇ ਉਹਨਾਂ ਨਾਲ ਟਾਕਰਾ ਕਰਨ ਦਾ, ਦਿਮਾਗ ਦੇ ਨਾਲ ਲੜਨ ਦਾ। ਇੱਕ ਆਖਰੀ ਸੁਨੇਹਾ ਹੈ ਕਿ ਆਪਣਾ ਸਿਰ ਦੇਵਣ ਤੋਂ ਪਹਿਲਾਂ, ਆਪਣਾ ਸਿਰ ਦੇਵਣ ਤੋਂ ਪਹਿਲਾਂ ਸਿਰ ਵਰਤਣ ਦੀ ਲੋੜ ਹੈ ਅੱਜ। ਉਹ ਦੂਰ ਕਿਤੇ ਜਾਵਣ ਤੋਂ ਪਹਿਲਾਂ ਘਰ ਪਰਤਣ ਦੀ ਲੋੜ ਹੈ ਅੱਜ। ਦੂਰ ਕਿਤੇ ਜਾਵਣ ਤੋਂ ਪਹਿਲਾਂ ਘਰ ਪਰਤਣ ਦੀ ਲੋੜ ਹੈ ਅੱਜ। ਕਿਸ ਦੇ ਨਾਲ ਤੁਸਾਂ ਹੋ ਬੈਠੇ, ਉਹ ਅੱਖ ਪਰਖਣ ਦੀ ਲੋੜ ਹੈ ਅੱਜ। ਦੁਸ਼ਮਣ ਦੀ ਹਰ ਚਾਲ ਵਿਖਾਵੇ, ਉਹ ਦਰਪਣ ਦੀ ਲੋੜ ਹੈ ਅੱਜ। ਦੁਸ਼ਮਣ ਦੀ ਹਰ ਚਾਲ ਦਿਖਾਵੇ, ਉਹ ਦਰਪਣ ਦੀ ਲੋੜ ਹੈ ਅੱਜ। ਹੱਕ ਸੱਚ ਦੇ ਲਈ ਗੁਰਲਾਲ, ਉਹ ਮਨ ਅਰਪਣ ਦੀ ਲੋੜ ਹੈ ਅੱਜ। ਤੇ ਮਿੱਥ ਕੇ ਟੀਚਾ ਟੀਚੇ ਦੇ ਲਈ ਸਵੈ ਸਮਰਪਣ ਦੀ ਲੋੜ ਹੈ ਅੱਜ। ਮਿੱਥ ਕੇ ਟੀਚਾ ਟੀਚੇ ਦੇ ਲਈ ਸਵੈ ਸਮਰਪਣ ਦੀ ਲੋੜ ਹੈ ਅੱਜ। ਇੰਨੀਆਂ ਕੁ ਬੇਨਤੀਆਂ ਕਰਦਾ, ਭੁੱਲਾਂ ਚੁੱਕਾਂ ਦੀ ਖਿਮਾ, ਮਾਫੀ ਚਾਹੂੰਗਾ ਥੋੜੀ ਡਿਸਟਰਬ ਵਾਸਤੇ। ਸੋ ਦੋ ਨਾਅਰੇ ਲਾਵਾਂਗੇ ਜੀ। ਯੋਧਿਆਂ ਸੂਰਿਆਂ ਸ਼ਹੀਦਾਂ ਨੂੰ ਲਾਲ ਸਲਾਮ।
ਲਾਲ ਸਲਾਮ, ਲਾਲ ਸਲਾਮ।
ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮਈ ਦਿਹਾੜਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਧੰਨਵਾਦ ਜੀ।
ਸਾਥੀਓ, ਮੈਂ ਸਾਰੇ ਸਾਥੀਆਂ ਤੋਂ ਇੱਕ ਗੱਲ ਲਈ ਮਾਫੀ ਮੰਗਣਾ ਚਾਹੂੰਗਾ ਕਿ ਮੈਂ ਗੁਰਲਾਲ ਸਿੰਘ ਜੀ ਨੂੰ ਟਾਈਮ ਨਾਲ ਹੀ ਬੁਲਾ ਲਿਆ, ਤੇ ਗੁਰਲਾਲ ਸਿੰਘ ਜੀ ਨੂੰ ਬੇਨਤੀ ਕਰੂੰਗਾ ਕਿ ਆਪਣਾ ਗਲਾ ਕਾਇਮ ਕਰ ਲੈਣ, ਮੈਂ ਇਹਨਾਂ ਨੂੰ ਦੁਬਾਰੇ ਵੀ ਬੁਲਾਊਂਗਾ।
ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੈ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੱਧ ਤੋਂ ਵੱਧ ਕਰੋ ਜੀ, ਤੇ ਨਾਲ ਹੀ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਵੇਖਣ ਲਈ ਸਾਡੇ ਚੈਨਲ gurlal singh balran ਨੂੰ ਸਬਸਕ੍ਰਾਈਬ ਕਰੋ ਤੇ ਨਾਲ ਹੀ ਸਾਡੇ ਫੇਸਬੁੱਕ ਅਤੇ ਇੰਸਟਾਗ੍ਰਾਮ ਪੇਜ ਨੂੰ ਵੀ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।